ਜਿਹੜਾ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਹੋ ਰਿਹਾ ਗਾ, ਜਿਹਦੇ ਵਿੱਚ ਰਾਮ ਲੱਲਾ ਦੀ ਮੂਰਤੀ ਦੇ ਵਿੱਚ ਜਾਨ ਪਾਈ ਜਾਣੀ ਆ, ਉਹ ਪੱਥਰ ਦੀ ਮੂਰਤੀ ਦੇ ਜਿਹੜੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਣੀ ਆ, ਉਹਦੇ ਵਿੱਚ ਸਿੱਖਾਂ ਨੂੰ ਵੀ ਵਿੱਚ ਜੋੜਿਆ ਜਾ ਰਿਹਾ। ਸਿੱਖਾਂ ਦਾ ਰਾਮ ਦੇ ਜਨਮ ਨਾਲ ਜਾਂ ਰਾਮਚੰਦਰ ਨਾਲ ਸਿੱਖਾਂ ਦਾ ਕੋਈ ਸੰਬੰਧ ਹੈ ਵੀ ਜਾਂ ਨਹੀਂ, ਸਿੱਖਾਂ ਨੂੰ ਕਿਸ ਤਰੀਕੇ ਨਾਲ ਉਹਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ, ਇਹਦੇ ਤੇ ਆਪਾਂ ਵੀਡੀਓ ਕਰਦੇ ਹਾਂ। ਸਿੱਖਾਂ ਦੇ ਅਸਲ ਦੇ ਵਿੱਚ ਸਿੱਖਾਂ ਦਾ ਹਵਨ ਦੇ ਨਾਲ, ਸਿੱਖਾਂ ਦਾ ਯੱਗ ਦੇ ਨਾਲ ਤੇ ਸਿੱਖਾਂ ਦਾ ਮੂਰਤੀ ਪੂਜਾ ਦੇ ਨਾਲ ਕੋਈ ਸਿੱਧਾ ਸੰਬੰਧ ਹੈ ਹੀ ਨਹੀਂ ਕਿਸੇ ਵੀ ਤਰੀਕੇ ਦਾ। ਇਸੇ ਤੇ ਆਪਾਂ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ 22 ਤਰੀਕ ਨੂੰ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ, ਜਿਹੜੀ ਮੂਰਤੀ ਦੇ ਵਿੱਚ ਜਾਨ ਪਾਉਣੀ ਆ, ਆਪਾਂ ਪੰਜਾਬੀ 'ਚ ਹੀ ਗੱਲ ਕਰੀਏ, ਜਿਹੜੀ ਮੂਰਤੀ 'ਚ ਜਾਨ ਪਾਈ ਜਾਣੀ ਆ, ਸ਼੍ਰੀ ਰਾਮਚੰਦਰ ਦੀ ਜਿਹੜੀ ਬਾਲ ਅਵਸਥਾ ਦੀ ਮੂਰਤੀ ਆ, ਉਹਦੇ ਵਿੱਚ 22 ਤਰੀਕ ਨੂੰ ਜਾਨ ਪਾਈ ਜਾਣੀ ਆ ਅਯੋਧਿਆ ਦੇ ਵਿੱਚ। ਉਹਦੇ ਵਿੱਚ ਸਿੱਖ ਵੀ ਬੜੇ ਹੋਏ ਫਿਰਦੇ ਨੇ, ਭੱਜੇ ਫਿਰਦੇ ਨੇ, ਜਿਹੜੀ ਭਾਜਪਾ ਦੀ ਇੱਕ ਵਿੰਗ ਹੈ ਰਾਸ਼ਟਰੀ ਸਿੱਖ ਸੰਗਤ, RSS ਰਾਸ਼ਟਰੀ ਸਿੱਖ ਸੰਗਤ, ਉਹਦੇ ਕਾਰਕੁਨ ਨੇ ਜਿਹੜੇ ਉਹ ਸਿੱਖਾਂ ਦੀਆਂ ਦੁਕਾਨਾਂ ਤੇ ਜਾ ਰਹੇ ਨੇ, ਸ਼ਹਿਰਾਂ ਦੇ ਵਿੱਚ, ਸਿੱਖਾਂ ਦੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਪਿੰਡ ਪਿੰਡ ਤੱਕ ਅਪਰੋਚ ਕੀਤਾ ਜਾ ਰਿਹਾ। ਤੇ ਉਹਨਾਂ ਨੇ ਇੱਕ ਮੋਮਬੱਤੀਆਂ ਬਣਾਈਆਂ ਹੋਈਆਂ ਨੇ ਜਿਹਦੇ ਤੇ ਰਾਮਚੰਦਰ ਦੀ ਫੋਟੋ ਲੱਗੀ ਹੋਈ ਆ, ਵੀ ਤੁਸੀਂ ਆਹ ਮੋਮਬੱਤੀਆਂ ਨੇ ਜਿਹੜੀਆਂ 22 ਤਰੀਕ ਨੂੰ ਆਪਦੇ ਘਰਾਂ 'ਚ, ਆਪਦੀਆਂ ਦੁਕਾਨਾਂ 'ਚ, ਆਪਦੇ ਕਾਰੋਬਾਰ ਵਾਲੇ ਥਾਵਾਂ ਤੇ ਤੁਸੀਂ ਇਹ ਮੋਮਬੱਤੀਆਂ ਬਾਲਣੀਆਂ ਨੇ। ਇਹ ਮਤਲਬ ਵੀ ਇੱਕ ਇਸ ਸਿੱਖਾਂ ਦੀ ਇੱਕ ਇਹੋ ਜਿਹੀ ਮਨੋਦਸ਼ਾ ਹੋਈ ਪਈ ਆ ਵੀ ਜਿਵੇਂ ਉਹ ਨਹੀਂ ਕਹਿੰਦੇ ਹੁੰਦੇ ਵੀ ਬਗਾਨੀ ਸ਼ਾਦੀ ਦੇ ਵਿੱਚ ਦੁੱਲਾ ਦੀਵਾਨਾ, ਉਹ ਗੱਲ ਹੈ। ਸਿੱਖਾਂ ਦਾ ਤਾਂ ਇਹਦੇ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ ਕਿਤੇ ਵੀ ਨੇੜੇ ਤੇੜੇ ਦਾ ਵੀ। ਜਦੋਂ ਅਸੀਂ ਗੱਲ ਹੀ ਖਤਮ ਕਰਤੀ, ਮੈਂ ਇਹਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਲੈ ਕੇ ਵੀ ਗੱਲ ਕਰੂੰਗਾ, ਜਦੋਂ ਆਪਾਂ ਗੱਲ ਹੀ ਕਰਤੀ ਨਾ ਹਮ ਹਿੰਦੂ ਨਾ ਮੁਸਲਮਾਨ ਅਲੈ ਰਾਮ ਕੇ ਪਿੰਡ ਪੁਰਾਣ, ਜਦੋਂ ਗੱਲ ਹੀ ਖਤਮ ਹੋ ਗਈ ਤਾਂ ਸਿੱਖਾਂ ਦਾ ਕੀ ਸੰਬੰਧ ਰਿਹਾ ਇਸ ਗੱਲ ਦੇ ਨਾਲ? ਮੈਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀਆਂ ਕੁਝ ਲਾਈਨਾਂ ਨੇਗੀਆਂ, ਮੈਂ ਉਹਨੂੰ ਕੋਟ ਕਰਨ ਲੱਗਿਆਗਾ, ਕਿਤੇ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਵਰਤ ਨਾ ਰਹੋ ਨਾ ਰਹਿ ਮਰਦ, ਵਰਤ ਨਾ ਰਹੋ ਨਾ ਮੈਂ ਰਮਦਾਨਾ, ਤਿਸ ਸੇਵੀ ਜੋ ਰੱਖੇ ਨਿਧਾਨਾ। ਅਸੀਂ ਵਰਤ ਰੱਖਣ ਵਾਲੇ ਨਹੀਂ ਹੈਗੇ, ਅਸੀਂ ਰਮਜ਼ਾਨ ਪੜ੍ਹਨ ਨਮਾਜ਼ਾਂ ਪੜ੍ਹਨ ਵਾਲੇ ਨਹੀਂ। ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਨਵੇੜਾ। ਵੀ ਸਾਡਾ ਤਾਂ ਹਿੰਦੂ ਤੇ ਤੁਰਕ ਦੋਹਾਂ ਨਾਲ ਨਵੇੜਾ ਗਾ, ਸਾਡਾ ਤਾਂ ਉਹ ਇੱਕ ਰੱਬ ਹੈ। ਹਮ ਕਾਬੇ ਜਾਊ ਨਾ ਤੀਰਥ ਪੂਜਾ, ਤੀਰਥ ਪੂਜਾ ਨਹੀਂ ਅਸੀਂ ਕਰਨੀ ਸਿੱਖਾਂ ਨੇ। ਹਮ ਕਾਬੇ ਜਾਊ ਨਾ ਤੀਰਥ ਪੂਜਾ, ਇੱਕੋ ਸੇਵੀ ਅਵਰ ਨਾ ਦੂਜਾ। ਅਸੀਂ ਉਹ ਇੱਕ ਨੂੰ ਮੰਨਣ ਵਾਲੇ ਆ, ਇੱਕ ਰੱਬ ਨੂੰ। ਪੂਜਾ ਕਰੂ ਨਾ ਨਿਵਾਜ ਗੁਜ਼ਾਰਿਓ, ਅਸੀਂ ਪੂਜਾ ਕਰਨ ਵਾਲੇ ਨਹੀਂ, ਅਸੀਂ ਨਮਾਜ਼ ਪੜ੍ਹਨ ਵਾਲੇ ਨਹੀਂ ਹੈਗੇ। ਏਕ ਨਿਰੰਤਰ ਕੇ ਹਿਰਦੇ ਨਮਸਕਾਰਿਓ, ਅਸੀਂ ਉਹ ਇੱਕ ਰੱਬ ਨੂੰ ਮੰਨਣ ਵਾਲੇ ਆ। ਜਗ੍ਹਾ ਜਗ੍ਹਾ ਇਸ ਗੱਲ ਦੇ ਫਰਮਾਨ ਨੇ, ਨਾ ਹਮ ਹਿੰਦੂ ਨਾ ਮੁਸਲਮਾਨ, ਅਲਹਿ ਰਾਮ ਕੇ ਪਿੰਡ ਪ੍ਰਾਨ। ਹੁਣ ਉੱਥੇ ਇੱਕ ਉਹ ਨੇਗੇ ਹਰਜੀਤ ਸਿੰਘ ਜੀ, ਜਿਹੜੇ ਆਪਦੇ ਆਪ ਨੂੰ ਕਹਿੰਦੇ ਨੇ ਵੀ ਮੈਂ ਤਾਂ ਜੀ ਉਹ ਫਕੀਰ ਸਿੰਘ ਜੀ, ਜਿਹੜੇ ਫਕੀਰ ਸਿੰਘ ਜੀ ਸੀਗੇ, ਜਿਨ੍ਹਾਂ ਨੇ 1858 ਦੇ ਵਿੱਚ ਕਹਿੰਦੇ ਨੇ ਮੈਂ ਉੱਥੇ ਸ਼੍ਰੀ ਰਾਮ ਲਿਖਿਆ ਸੀ, ਵੀ ਮੈਂ ਤਾਂ ਜੀ ਉਹਨਾਂ ਦੀ ਪਤਾ ਨਹੀਂ 8ਵੀਂ ਪੀੜ੍ਹੀ 9ਵੀਂ ਕਿਹੜੀ ਪੀੜ੍ਹੀ ਦੇ ਵਿੱਚੋਂ ਆ, ਉੱਥੇ ਲੰਗਰ ਲਾਉਣ ਜਾ ਰਿਹਾ ਹੈਗਾ ਉਹ ਹਰਜੀਤ ਸਿੰਘ। ਉਹ ਪਹਿਲੀ ਗੱਲ ਤਾਂ ਉਹ ਜਿਹੜੀ ਮੈਂ FIR ਆ ਗਈ ਜਿਹੜੀ ਪੜ੍ਹੀ ਆ, ਉਹਦੇ ਵਿੱਚ ਨਵਾਬ ਸਿੰਘ ਫਕੀਰ ਨਾਂ ਲਿਖਿਆ ਹੋਇਆ। ਇਹੋ ਜਿਹਾ ਤਾਂ ਪਹਿਲੀ ਗੱਲ ਨਾਂ ਹੀ ਨਹੀਂ ਹੁੰਦਾ ਕਿਸੇ ਦਾ। ਜਾਂ ਤਾਂ ਨਵਾਬ ਸਿੰਘ ਨਾਂ ਹੋਊ ਇਕੱਲਾ ਹੋਊਗਾ, ਜਾਂ ਨਵਾਬ ਫਕੀਰ ਸਿੰਘ ਹੋਊਗਾ, ਜਾਂ ਇਕੱਲਾ ਫਕੀਰ ਸਿੰਘ ਹੋਊਗਾ। ਉਹ ਨਵਾਬ ਸਿੰਘ ਫਕੀਰ ਲਿਖਿਆ ਹੋਇਆ ਨਾਂ, ਉਹ ਆਪਦੇ ਪੜਦਾਦੇ ਦਾ ਦਾਦੇ ਪੜਦਾਦੇ ਲੱਕੜਦਾਦੇ ਦਾ ਨਾਂ ਬੋਲ ਰਹੇ ਨੇ ਫਕੀਰ ਸਿੰਘ। ਫਕੀਰ ਸਿੰਘ ਨਹੀਂ ਨਾਂ FIR 'ਚ, FIR 'ਚ ਨਵਾਬ। ਉਦੋਂ ਹੁਣ ਗੱਲ ਕਰ ਰਹੇ ਨੇ 1858 ਦੀ। 1858 ਦੇ ਵਿੱਚ ਸਿੱਖ ਤਾਂ ਉਦੋਂ ਹੀ ਗੁਲਾਮ ਹੋਏ ਸੀ ਥੋੜ੍ਹੀ ਦੇਰ ਪਹਿਲਾਂ। ਉੱਥੇ ਕਿਤੇ ਸਿੱਖਾਂ ਦਾ ਜੱਥਾ ਜਾਂਦਾ ਹੋਊਗਾ ਜ਼ਰੂਰ, ਉੱਥੇ ਸਿੱਖਾਂ ਨੇ ਪੰਗਾ ਲੈ ਲਿਆ ਹੋਣਾਗਾ। ਪਰ ਮੈਂ ਇਹ ਗੱਲ ਨਹੀਂ ਮੰਨਦਾ ਵੀ ਸਿੱਖਾਂ ਨੇ ਉੱਥੇ ਜਾ ਕੇ ਹਵਨ ਜੱਗ ਕੀਤੇ ਨੇ, ਇਹ ਗੱਲ ਮੈਂ ਮੰਨਣ ਨੂੰ ਤਿਆਰ ਨਹੀਂ ਹਾਂ। ਦੂਜੀ ਗੱਲ, ਸੁਪਰੀਮ ਕੋਰਟ ਤਾਂ ਉਦੋਂ ਹੁੰਦੀ ਹੀ ਨਹੀਂ ਸੀ। ਸੁਪਰੀਮ ਕੋਰਟ ਦੀ ਹੋਂਦ ਤਾਂ ਅਸਲ ਦੇ ਵਿੱਚ ਜਿਹੜੀ ਭਾਰਤ ਦੀ ਸੁਪਰੀਮ ਕੋਰਟ ਆ, ਇਹ ਤਾਂ ਸੰਨ 47 ਤੋਂ ਬਾਅਦ ਹੋਈ ਆ। ਜਿਹੜੀਆਂ ਉਦੋਂ ਪਹਿਲਾਂ ਛੋਟੀਆਂ-ਛੋਟੀਆਂ ਸੁਪਰੀਮ ਕੋਰਟਾਂ ਸੀ, ਉਹ ਤਾਂ ਰਿਆਸਤਾਂ ਦੀਆਂ ਸੁਪਰੀਮ ਕੋਰਟਾਂ ਸੀ। ਅੰਗਰੇਜ਼ ਕੀ ਕਰਦੇ ਸੀ, ਹਰੇਕ ਰਿਆਸਤ 'ਚ ਇੱਕ ਸੁਪਰੀਮ ਕੋਰਟ ਬਣਾ ਦਿੰਦੇ ਸੀ। ਉਹ ਤਾਂ ਛੋਟੀਆਂ-ਛੋਟੀਆਂ ਸੁਪਰੀਮ ਕੋਰਟਾਂ, ਸੁਪਰੀਮ ਕੋਰਟ ਉਹ ਹੈ ਹੀ ਨਹੀਂ ਸੀ 1858 'ਚ। ਕਿਹੜੀ ਸੁਪਰੀਮ ਕੋਰਟ ਸੀਗੀ ਜਿਹੜਾ ਸੁਪਰੀਮ ਕੋਰਟ ਦਾ ਇਹ ਫੈਸਲਾ ਚੱਕੀ ਫਿਰਦੇ ਨੇ? ਕੱਲ੍ਹ ਨੂੰ ਇਹੀ ਡਾਕੂਮੈਂਟ ਬਣ ਜਾਂਦੇ ਨੇਗੇ। ਉਹ ਹੁਣ ਉੱਥੇ ਜਾ ਕੇ ਇਹਦੇ ਤੇ ਜਿਹੜੀ ਸਟੈਂਡ ਹੈਗਾ ਉਹ ਸਪਸ਼ਟ ਕਰਨਾ ਚਾਹੀਦਾ ਗਾ। ਇਹਦੇ ਵਿੱਚ ਜਿਹੜੇ ਜਥੇਦਾਰ ਨੇ, ਜਥੇਦਾਰਾਂ ਨੂੰ ਚੁੱਪ ਨਹੀਂ ਰਹਿਣਾ ਚਾਹੀਦਾ, ਉਹਨਾਂ ਨੂੰ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਵੀ ਸਿੱਖ ਕੌਮ ਦਾ ਸਟੈਂਡ ਹੈ, ਅਸੀਂ ਜਾਣਾ ਕਿ ਨਹੀਂ ਜਾਣਾ ਉੱਥੇ। ਸਿੱਖ ਇਹਦੇ ਵਿੱਚ ਉਲਝੇ ਹੋਏ ਨੇ, ਜਿਹੜੇ ਬਾਹਰਲੇ ਸਿੱਖ ਨੇ ਉਹ ਬਹੁਤ ਜ਼ਿਆਦਾ ਉਲਝੇ ਹੋਏ ਨੇ। ਇਹ ਤਾਂ ਇੱਕ ਉਹ ਗੱਲ ਹੈ, ਠੀਕ ਆ, ਅਸੀਂ ਜੇ ਅਗਰ ਹਿੰਦੂ ਵੀਰ ਉੱਥੇ ਮੰਨਦੇ ਨੇ, ਬਿਲਕੁਲ ਮੰਨਣ, ਉਹਨਾਂ ਦੀ ਮੰਨਤਾ ਵਾਲੀ ਜਗ੍ਹਾ ਗੀ। ਅਸੀਂ ਕਦ ਸਾਡੇ ਗੁਰਪੁਰਬ ਵੇਲੇ ਅਸੀਂ ਉਹਨਾਂ ਨੂੰ ਧੱਕੇ ਨਾਲ ਕਹਿੰਦੇ ਹਾਂ ਵੀ ਸਾਡਾ ਗੁਰਪੁਰਬ ਮਨਾਓ ਤੁਸੀਂ, ਜਾਂ ਸਾਡੀ ਵਿਸਾਖੀ ਵੇਲੇ ਅਸੀਂ ਧੱਕੇ ਨਾਲ ਹਿੰਦੂ ਵੀਰਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਸਾਡੀ ਵਿਸਾਖੀ ਧੱਕੇ ਨਾਲ ਮਨਾਓ। ਇਹ ਸਾਡੀ ਮਰਜ਼ੀ ਆ, ਅਸੀਂ ਮਨਾਉਣਾ ਨਹੀਂ ਮਨਾਉਣਾ। ਅਸੀਂ ਠੀਕ ਆ, ਉਹਨਾਂ ਦੀ ਧਾਰਮਿਕ ਆਸਥਾ ਦੇ ਮੁਤਾਬਕ ਪ੍ਰਾਣ ਪ੍ਰਤਿਸ਼ਠਾ ਹੋਣੀ ਆ। ਇਹ ਤਾਂ ਇੱਕ ਉਹ ਗੱਲ ਹੋ ਗਈ ਵੀ ਜਿਵੇਂ ਕਿਸੇ ਦੋਸਤ ਦਾ ਹੋਵੇ ਜਨਮ ਦਿਨ, ਦੋ ਦੋਸਤ ਦੇ ਬਾਪੂ ਦਾ ਹੋਵੇ ਜਨਮ ਦਿਨ, ਉਹ ਦੋਸਤ ਦੇ ਬਾਪੂ ਦੇ ਘਰੇ ਹੀ ਮਨਾਇਆ ਜਾਊਗਾ। ਹੁਣ ਦੋਸਤ ਕਹੇ ਵੀ ਨਹੀਂ ਤੁਹਾਡੇ ਘਰੇ ਵੀ ਮੇਰੇ ਬਾਪੂ ਦਾ ਜਨਮ ਦਿਨ ਮਨਾਓ, ਇਹ ਗੱਲ ਕਿਤੇ ਹੋ ਸਕਦੀ ਆ? ਕਦੇ ਵੀ ਨਹੀਂ ਹੋ ਸਕਦੀ ਇਹ ਗੱਲ। ਇਹ ਤਾਂ ਇੱਕ ਹਾਸੋਹੀਣੀ ਗੱਲ ਲੱਗਦੀ ਹੈਗੀ ਬਹੁਤ ਜ਼ਿਆਦਾ ਜਿਹੜੀ ਆਪਾਂ ਇਹ ਗੱਲ ਕਰਦੇ ਹਾਂ। ਹੁਣ ਦੋਸਤ ਦਾ ਪਿਤਾ ਇਹ ਥੋੜ੍ਹਾ ਕਹੂਗਾ ਵੀ ਤੁਸੀਂ ਭਾਈ ਤੁਹਾਡੇ ਘਰੇ ਵੀ ਮੇਰਾ ਜਨਮ ਦਿਨ ਮਨਾਓ। ਦੋਸਤ ਦਾ ਪਿਤਾ ਦਾ ਜਨਮ ਦਿਨ ਦੋਸਤ ਦੇ ਘਰੇ ਮਨਾਇਆ ਜਾਊਗਾ। ਜਿਹੜੀ ਇਹ ਇੱਕ ਤਰੀਕੇ ਦੀ ਸਿੱਖਾਂ ਨੂੰ ਮੁਸਲਮਾਨਾਂ ਦੇ ਖਿਲਾਫ ਮਤਲਬ ਵੀ ਇੱਕ ਹਥਿਆਰ ਵਜੋਂ ਵਰਤਣ ਵਾਲੀ ਗੱਲ ਹੋ ਰਹੀ ਹੈ। ਇਹਦੇ ਤੇ ਸ਼੍ਰੋਮਣੀ ਕਮੇਟੀ ਨੂੰ ਆਪਦਾ ਸਟੈਂਡ ਹੈਗਾ ਜਿਹੜਾ ਉਹ ਸਪਸ਼ਟ ਕਰਨਾ ਚਾਹੀਦਾ। ਜਿਹੜੇ ਸਿੱਖ ਸਨਾਤਨੀ, ਸਿੱਖਾਂ ਦਾ ਸਨਾਤਨ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ, ਦੂਰ ਦੂਰ ਤੱਕ ਕੋਈ ਸੰਬੰਧ ਨਹੀਂ ਹੈਗਾ ਸਿੱਖਾਂ ਦਾ ਸਨਾਤਨ ਦੇ ਨਾਲ। ਬਿਨਾਂ ਗੱਲ ਤੋਂ ਲਿਜਾ ਕੇ ਉਸ ਗੱਲ ਦੇ ਨਾਲ ਸਿੱਖਾਂ ਨੂੰ ਜੋੜਿਆ ਜਾ ਰਿਹਾ ਹੈਗਾ, ਜਦਕਿ ਮੁਸਲਮਾਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਮੁਸਲਮਾਨਾਂ ਦੇ ਨਾਲ ਵਿਰੋਧ ਪੈਦਾ ਕੀਤਾ ਜਾ ਰਿਹਾ, ਕਿਉਂਕਿ ਜਿਹੜਾ ਅਸਲ ਵਿਰੋਧ ਆ ਸਿੱਖਾਂ ਦਾ, ਜਿਹੜਾ ਭਾਜਪਾ ਦਾ ਵਿਰੋਧ ਆ ਮੁਸਲਮਾਨਾਂ ਦੇ ਨਾਲ ਹੈ। ਸਿੱਖਾਂ ਦਾ ਤਾਂ ਕੋਈ ਮੁਸਲਮਾਨਾਂ ਨਾਲ ਵਿਰੋਧ ਹੀ ਨਹੀਂ। ਬਾਬਾ ਨਾਨਕ ਨੇ 9 ਸਾਲ ਦੀ ਉਮਰ ਦੇ ਵਿੱਚ ਸਨਾਤਨ ਨੂੰ ਸਤਿ ਸ੍ਰੀ ਅਕਾਲ ਬੁਲਾਤੀ ਸੀ, ਜਦੋਂ ਉਹਨਾਂ ਨੇ ਕਹਿਤਾ ਸੀ ਵੀ ਮੈਂ ਜਨੇਊ ਨਹੀਂ ਪਾਉਣਾ। ਜਦੋਂ ਜਨੇਊ ਨੂੰ ਉਹਨਾਂ ਨੇ ਰਿਫਿਊਜ਼ ਕੀਤਾ ਗਾ ਵੀ ਮੈਂ ਜਨੇਊ ਨਹੀਂ ਪਾਉਣਾ, 9 ਸਾਲ ਦੀ ਉਮਰ ਸੀਗੀ ਬਾਬਾ ਨਾਨਕ ਜੀ ਦੀ ਜਦੋਂ ਉਹਨਾਂ ਨੇ ਜਨੇਊ ਨੂੰ ਜਵਾਬ ਦਿੱਤਾ ਗਾ। ਜਦੋਂ ਉਹਨਾਂ ਨੇ ਕਿਹਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਬੱਟ, ਇਹ ਜਨੇਊ ਜੀ ਕਾ ਹੈ ਤਾਂ ਪੰਡੇ ਘੱਤ, ਨਾ ਇਹ ਟੂਟੇ ਨਾ ਮੈਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਉਹ ਤਾਂ ਕਹਿੰਦੇ ਵੀ ਤੁਸੀਂ ਉੱਥੇ ਹੀ ਗੁਰੂ ਸਾਹਿਬ ਨੇ ਤਾਂ ਜਵਾਬ ਦਿੱਤਾ, 9 ਸਾਲ ਦੀ ਉਮਰ ਦੇ ਵਿੱਚ ਰਿਫਿਊਜ਼ ਕਰਤਾ। ਹੁਣ ਜਿਹੜੇ ਉਹ ਬਾਦਲ ਦੇ ਜਥੇਦਾਰ ਨੇਗੇ, ਜਥੇਦਾਰ ਰਘਵੀਰ ਸਿੰਘ ਜੀ, ਉਹ ਕੋਈ ਗੱਲਬਾਤ ਹੀ ਨਹੀਂ ਕਰਦੇ। ਉਹਨਾਂ ਨੂੰ ਸਿੱਖ ਸੰਸਥਾਵਾਂ ਸੰਪਰਕ ਕਰ ਰਹੀਆਂ ਨੇਗੀਆਂ, ਉਹ ਆਪਦੀ ਕੋਈ ਗੱਲਬਾਤ ਹੀ ਨਹੀਂ ਕਰ ਰਹੇ। ਜਿੱਥੇ ਗੁਰੂ ਮਾਨਿਓ ਗ੍ਰੰਥ ਦੀ ਗੱਲ ਆ ਗਈ, ਸਭੇ ਗੁਰੂ ਮਾਨਿਓ ਗ੍ਰੰਥ ਜੀ ਵਾਲੀ ਗੱਲ ਆ ਗਈ, ਜਿੱਥੇ ਸਾਂਝੀ ਵਾਲਦਾਈਨ ਵਾਲੀ ਗੱਲ ਆ ਗਈ, ਜਿੱਥੇ ਸੁਪਰੀਮ ਕੋਰਟ ਨੇ ਲਿਵਿੰਗ ਗੁਰੂ ਮੰਨ ਲਿਆ ਗੁਰੂ ਗ੍ਰੰਥ ਸਾਹਿਬ ਨੂੰ, ਉੱਥੇ ਸੁਪਰੀਮ ਕੋਰਟ ਨੇ ਤਾਂ ਜਿਹੜਾ ਹਿੰਦੂ ਲਫ਼ਜ਼ ਆ, ਹਿੰਦੂ ਲਫ਼ਜ਼ ਨੂੰ ਵੀ ਨਹੀਂ ਮੰਨਿਆ ਸੁਪਰੀਮ ਕੋਰਟ ਨੇ ਤਾਂ। ਜਦ ਕਿ ਸਿੱਖਾਂ ਦਾ ਫਿਰ ਕੀ ਸੰਬੰਧ ਹੋਇਆ ਇਸ ਗੱਲ ਦੇ ਨਾਲ? ਸਿੱਖਾਂ ਦਾ ਰਾਮ ਮੰਦਿਰ ਨਾਲ ਕੋਈ ਸੰਬੰਧ ਨਹੀਂ। ਇੱਥੇ ਜਥੇਦਾਰਾਂ ਨੂੰ ਆਪਦਾ ਸਟੈਂਡ ਹੈਗਾ ਜਿਹੜਾ। ਫਿਰ ਜਿੱਥੇ ਤੱਕ ਜੇ ਆਪਾਂ ਇਹਨੂੰ ਧਾਰਮਿਕ ਮੰਨ ਲਈਏ, ਜੇ ਇਸ ਜਿਹੜਾ ਇਹ ਉੱਥੇ ਚੱਲ ਰਿਹਾ ਕੰਮ, ਜੇ ਆਪਾਂ ਇਹਨੂੰ ਧਾਰਮਿਕ ਮੰਨ ਲਈਏ ਵੀ ਧਾਰਮਿਕ ਤੌਰ ਤੇ ਸਾਰੇ ਲੋਕਾਂ ਦੀ ਗੱਲ ਹੈ ਜੀ, ਧਾਰਮਿਕ ਤੌਰ ਤੇ ਉੱਥੇ ਮਨਾਇਆ ਜਾ ਰਿਹਾ, ਉਹ ਤਾਂ ਇੱਕ ਬੀਜੇਪੀ ਦਾ ਫੰਕਸ਼ਨ ਹੋ ਰਿਹਾ ਗਾ। ਉੱਥੇ ਤਾਂ ਦੂਜੀਆਂ ਪਾਰਟੀਆਂ, ਦੂਜੀਆਂ ਜਿਹੜੀਆਂ ਹਿੰਦੂ ਧਿਰਾਂ ਨੇ, ਉਹ ਵੀ ਜਵਾਬ ਦੇ ਗਈਆਂ। ਉੱਥੇ ਤਾਂ ਚਾਰੇ ਸ਼ੰਕਰਾਚਾਰੀਆ ਜਵਾਬ ਦੇ ਗਏ। ਚਲੋ ਮੰਨ ਲੈਂਦੇ ਆਪਾਂ ਵੀ ਇੱਕ ਤਰੀਕੇ ਨਾਲ ਜੀ ਇਹ ਤਾਂ ਧਾਰਮਿਕ ਤੌਰ ਤੇ ਕੋਈ ਸੱਦਾ ਆ ਗਿਆ ਵੀ ਧਾਰਮਿਕ ਤੌਰ ਤੇ ਸਿੱਖਾਂ ਨੂੰ ਬੁਲਾਇਆ ਗਿਆ, ਚਲੋ ਫੇਰ ਵੀ ਮੰਨ ਲੈਂਦੇ ਵੀ ਸਿੱਖ ਉੱਥੇ ਚਲੇ ਜਾਂਦੇ। ਇਹ ਤਾਂ ਇੱਕ ਬੀਜੇਪੀ ਦਾ ਪੋਲੀਟੀਕਲ ਫੰਕਸ਼ਨ ਹੋ ਰਿਹਾ ਗਾ, ਜਦ ਕਿ ਚਾਰੇ ਸ਼ੰਕਰਾਚਾਰੀਆ ਕਹਿ ਚੁੱਕੇ ਨੇ ਵੀ ਜਿੰਨਾ ਚਿਰ ਰਾਮ ਮੰਦਿਰ ਹੈਗਾ ਜਿਹੜਾ ਪੂਰੀ ਤਰੀਕੇ ਨਾਲ ਬਣ ਕੇ ਤਿਆਰ ਨਹੀਂ ਹੁੰਦਾ, ਉਨਾ ਚਿਰ ਉਹਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਗੀ ਉੱਥੇ ਮੂਰਤੀ ਨਹੀਂ ਹੋ ਸਕਦੀ, ਕਿਉਂਕਿ ਜਦੋਂ ਉਸ ਤੋਂ ਬਾਅਦ ਉੱਪਰ ਮੰਦਿਰ ਦਾ ਹਿੱਸਾ ਬਣੂਗਾ, ਮੰਦਿਰ ਦਾ ਗੁੰਬਦ ਬਣੂਗਾ, ਤਾਂ ਗੁੰਬਦ ਦੇ ਉੱਤੇ ਲੋਕ ਨਸ਼ੇ ਖਾ ਕੇ ਵੀ, ਜਿਹੜੇ ਲੇਬਰ ਵਾਲੇ ਬੰਦੇ ਨੇ, ਨਸ਼ਾ ਕਰਕੇ, ਗੁਟਕਾ ਖਾ ਕੇ, ਜਰਦਾ ਖਾ ਕੇ, ਹੋਰ ਚੀਜ਼ਾਂ ਖਾ ਕੇ ਉਹਦੇ ਉੱਪਰ ਚੜ੍ਹਨਗੇ, ਉਹਦੀ ਬੇਇੱਜ਼ਤੀ ਹੋਊਗੀ। ਇਸ ਕਰਕੇ ਉੱਥੇ ਪਹਿਲਾਂ ਪ੍ਰਾਣ ਪ੍ਰਤਿਸ਼ਠਾ ਕਿਸੇ ਵੀ ਮੂਰਤੀ ਦੀ ਹੋ ਨਹੀਂ ਸਕਦੀ। ਚਲੋ ਸਾਰੇ ਇਕੱਠੇ ਹੋ ਕੇ ਜਾਣ ਵਾਲੀ ਗੱਲ ਹੁੰਦੀ, ਇੱਕ ਧਾਰਮਿਕ ਤੌਰ ਤੇ ਫੰਕਸ਼ਨ ਦੀ ਗੱਲ ਹੁੰਦੀ, ਉੱਥੇ ਫੇਰ ਵੀ ਚਲਿਆ ਜਾਂਦਾ, ਪਰ ਇਹ ਤਾਂ ਪਿਕ ਐਂਡ ਚੂਜ਼ ਕਰਕੇ ਵਿੱਚ ਵਿੱਚ ਬੰਦਿਆਂ ਨੂੰ ਬੁਲਾਇਆ ਜਾ ਰਿਹਾ ਹੈਗਾ, ਜਿਹੜਾ ਕਿ ਇੱਕ ਤਰੀਕੇ ਦਾ ਪੋਲੀਟੀਕਲ ਫੰਕਸ਼ਨ ਹੈ, ਭਾਜਪਾ ਦਾ ਪੋਲੀਟੀਕਲ ਫੰਕਸ਼ਨ, ਇਹਨੂੰ ਆਪਾਂ ਇੱਕ ਤਰੀਕੇ ਨਾਲ ਮੰਨ ਸਕਦੇ ਹਾਂ। ਫਿਰ ਸਿੱਖ ਨੇਗੇ ਜਿਹੜੇ ਪੂਜਾ ਪਾਠ ਨੂੰ ਨਹੀਂ ਮੰਨਦੇ, ਪੂਜਾ ਪਾਠ ਦੇ ਕਿੰਨੇ ਸਵਾਲ ਨੇ, ਇਸ਼ਨਾਨ ਤੇ ਸਵਾਲ ਨੇ। ਤੁਸੀਂ ਇਹ ਦੇਖੋ, ਪੂਜਣ ਦੀ ਗੱਲ ਜਿੱਥੇ ਤੱਕ ਨਾਮੇ ਸੇਈ ਸੇਵੀਆ ਜੋ ਡੇਰਾ ਨਾ ਮਸੀਤ, ਨਾ ਮੰਦਰ ਨਾ ਮਸਜਿਦ। ਅਸੀਂ ਮੰਦਰ ਨੂੰ ਵੀ ਨਹੀਂ ਮੰਨਦੇ, ਮਸਜਿਦ ਨੂੰ ਵੀ ਨਹੀਂ ਮੰਨਦੇ। ਸਿੱਖਾਂ ਦਾ ਤਾਂ ਪੂਜਾ ਨੂੰ ਲੈ ਕੇ ਵੀ ਇਹਦੇ ਤੇ ਸਵਾਲ ਨੇਗੇ। ਮੈਂ ਕਹਿੰਦਾ ਵੀ ਫਿਰ ਵੀ ਜੋ ਵੀ ਮੰਨਦਾ ਉਹ ਮੰਨੇ, ਆਪਦਾ ਮੰਨਣ ਉਹ, ਪਰ ਦੂਜਿਆਂ ਨੂੰ ਕਿਉਂ ਤੌਖਲਾ, ਦੂਜੇ ਬੰਦਿਆਂ ਨੂੰ ਕਿਉਂ, ਦੂਜੇ ਸਿੱਖਾਂ ਨੂੰ ਕਿਉਂ ਇਸ ਗੱਲ ਦੇ ਖਾਤਰ ਵਿੱਚ ਸ਼ਾਮਲ ਕੀਤਾ ਜਾ ਰਿਹਾ ਵੀ ਤੁਸੀਂ ਉਸ ਦਿਨ ਮੋਮਬੱਤੀਆਂ ਬਾਲੋ? ਇੱਥੇ ਜਥੇਦਾਰ ਨੂੰ ਆਪਦਾ ਸਟੈਂਡ ਸਪਸ਼ਟ ਕਰਨ ਦੀ ਲੋੜ ਹੈ, ਬਿਲਕੁਲ ਉਹਨਾਂ ਨੂੰ ਕਰਨਾ ਚਾਹੀਦਾ। ਬਾਬਰੀ ਮਸਜਿਦ ਜਦੋਂ ਢਾਹੀ ਆ, ਬਾਬਰੀ ਮਸਜਿਦ ਢਾਹੁਣ ਵੇਲੇ ਸਭ ਤੋਂ ਵੱਧ ਜਿਹੜੇ ਬੰਦੇ ਗਏ SC ST OBC category ਦੇ ਜਿਹੜੇ ਬੰਦੇ ਸੀਗੇ, ਉਹ ਉੱਥੇ ਸਭ ਤੋਂ ਵੱਡੀ ਮਾਤਰਾ 'ਚ ਉਹਨਾਂ ਨੇ ਜਦੋਂ ਬਾਬਰੀ ਮਸਜਿਦ ਦਾ ਗਿਰਾਈ ਆ ਗਈ, ਸ਼ਹੀਦ ਕੀਤੀ ਆ ਬਾਬਰੀ ਮਸਜਿਦ, ਸਭ ਤੋਂ ਵੱਧ ਉਹਨਾਂ ਨੇ ਉੱਥੇ ਹਿੱਸਾ ਪਾਇਆ ਸੀ। ਤੇ ਅੱਜ ਉਹਨਾਂ ਦੇ ਵਿੱਚੋਂ ਇੱਕ ਬੰਦਾ ਵੀ ਮੂਹਰੇ ਨਹੀਂ ਗਿਆ ਹੈਗਾ, ਸਾਰੇ ਬੰਦੇ ਪਿੱਛੇ ਨੇ। ਉਹ ਬੰਦੇ ਵੀ ਆਪਣੀ ਆਵਾਜ਼ ਨਹੀਂ ਉਠਾਉਂਦੇ। ਉਹ ਮੈਂ ਜਿਵੇਂ ਇੱਕ ਪਿਛਲੀ ਵੀਡੀਓ 'ਚ ਕਿਹਾ ਸੀ ਵੀ ਭਾਰਤ ਦੇ ਲੋਕਾਂ ਦੀ ਮਾਨਸਿਕਤਾ ਗੁਲਾਮ ਹੋ ਚੁੱਕੀ ਆ। ਉਹ ਇੱਕ ਗੁਲਾਮੀ ਦੇ ਤੌਰ ਤੇ ਨੇ। ਹੁਣ ਉੱਥੇ ਜਿਹੜੇ ਉੱਚ ਜਾਤੀ ਹਿੰਦੂ ਨੇਗੇ, ਉਹ ਸਾਰੇ ਉੱਥੇ ਜਾ ਕੇ ਬਿਰਾਜਮਾਨ ਹੋ ਗਏ, ਵੱਡੀਆਂ ਵੱਡੀਆਂ ਗੱਦੀਆਂ ਤੇ ਬਿਰਾਜਮਾਨ ਹੋ ਗਏ। ਉਹ ਜਿਹੜੇ ਗਰੀਬ ਹਿੰਦੂ ਨੇ ਵਿਚਾਰੇ, SC, ST, OBC category ਦੇ ਜਿਹੜੇ ਹਿੰਦੂ ਨੇ, ਉਹ ਤਾਂ ਵਿਚਾਰੇ ਬਸ ਮਸਜਿਦ ਢਾਹੁਣ ਤੱਕ ਹੀ ਸੰਬੰਧ ਸੀਗਾ ਉਹਨਾਂ ਦਾ, ਉਸ ਤੋਂ ਬਾਅਦ ਤਾਂ ਉਹਨਾਂ ਦਾ ਸੰਬੰਧ ਹੀ ਖਤਮ ਕਰਤਾ। ਬਾਕੀ 22 ਤਰੀਕ ਨੂੰ ਮੋਮਬੱਤੀਆਂ ਸਾਰੇ ਬਾਲੋ। ਦੱਸੋ ਇਹ ਮਤਲਬ ਵੀ ਇੱਥੇ ਚੁੱਪੀ ਹੈਗੀ ਜਿਹੜੀ ਜਥੇਦਾਰ ਦੀ ਚੁੱਪੀ ਖਤਰਨਾਕ ਨਹੀਂ ਹੈਗੀ? ਸਟੈਂਡ ਸਪਸ਼ਟ ਨਹੀਂ ਕਰਨਾ ਚਾਹੀਦਾ ਉਰੇ? ਫੇਰ ਆਪਾਂ ਆ ਜਾਓ ਗੱਲ ਸੁਪਰੀਮ ਕੋਰਟ ਦੇ ਫੈਸਲੇ ਤੇ। ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆਗਾ, ਉਹਦੇ ਵਿੱਚ ਸੁਪਰੀਮ ਕੋਰਟ ਦੇ ਸਪਸ਼ਟ ਜਿਹੜੇ ਹੁਣ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਬਾਬਰੀ ਮਸਜਿਦ ਤੇ, ਉਹਦੇ ਵਿੱਚ ਸੁਪਰੀਮ ਕੋਰਟ ਨੇ ਇਹ ਗੱਲ ਬਿਲਕੁਲ ਸਪਸ਼ਟ ਕੀਤੀ ਹੋਈ ਆ ਵੀ ਦੋਨੇ ਧਿਰਾਂ ਨੇ ਜਿਹੜੀਆਂ, ਹਿੰਦੂ ਧਿਰ ਵੀ ਮੁਸਲਮਾਨ ਧਿਰ ਵੀ, ਵੀ ਦੋਨੇ ਧਿਰਾਂ ਉੱਥੇ ਆਪਦਾ ਕਬਜ਼ਾ ਨਹੀਂ ਸਾਬਤ ਕਰ ਸਕੀਆਂ, ਉੱਥੇ ਕਿਸੇ ਵੀ ਧਿਰ ਦਾ ਕਬਜ਼ਾ ਨਹੀਂ ਸਾਬਤ ਹੁੰਦਾ। ਤੇ ਉੱਥੇ ਜਦੋਂ ਵੀ ਇਹ ਗੱਲ ਆਈ ਵੀ ਅਸੀਂ ਤਾਂ ਸਿਰਫ ਜਿਹੜਾ ਫੈਸਲਾ ਦੇ ਰਹੇ ਹਾਂ, ਜਿਹੜੀ ਇਹ ਜਗ੍ਹਾ ਅਸੀਂ ਹਿੰਦੂਆਂ ਨੂੰ ਦੇ ਰਹੇ ਹਾਂ, ਇਹ ਅਸੀਂ ਉਹਨਾਂ ਦੀ ਆਸਥਾ ਬਣਦੀ ਆ, ਉਹਨਾਂ ਦੀ ਆਸਥਾ ਦੇ ਆਧਾਰ ਤੇ ਅਸੀਂ ਜਿਹੜਾ ਇਹ ਫੈਸਲਾ ਹਿੰਦੂਆਂ ਦੇ ਹੱਕ ਦੇ ਵਿੱਚ ਕਰ ਰਹੇ ਹਾਂ। ਫਿਰ ਇਸ ਸੰਬੰਧ ਦੇ ਵਿੱਚ ਤਾਂ ਮੁਸਲਮਾਨਾਂ ਨਾਲ ਨਿਆਂ ਹੋਇਆ ਨਹੀਂ ਹੋਇਆ, ਉਹਨਾਂ ਨਾਲ ਤਾਂ ਅਨਿਆਂ ਹੋ ਗਿਆ। ਫਿਰ ਸਿੱਖ ਤਾਂ ਅੱਜ ਤੱਕ ਉੱਥੇ ਖੜਦੇ ਰਹੇ ਨੇ ਜਿੱਥੇ ਅਨਿਆਂ ਹੁੰਦਾ ਗਾ, ਨਿਆਂ ਨਹੀਂ, ਜਿੱਥੇ ਅਨਿਆਂ ਹੁੰਦਾ। ਜਦੋਂ 18ਵੀਂ ਸਦੀ ਦੇ ਵਿੱਚ ਸਿੱਖ ਮੁਸਲਮਾਨਾਂ ਖਿਲਾਫ ਲੜੇ ਨੇਗੇ, ਉਦੋਂ ਮੁਸਲਮਾਨ ਹਿੰਦੂਆਂ ਤੇ ਜ਼ੁਲਮ ਕਰ ਰਹੇ ਸੀ, ਤਾਂ ਕਰਕੇ ਹਿੰਦੂਆਂ ਦੇ ਹੱਕ ਦੇ ਵਿੱਚ ਸਿੱਖ ਲੜੇ, ਮੁਸਲਮਾਨਾਂ ਦੇ ਖਿਲਾਫ ਲੜੇ। ਹੁਣ ਵੀ ਸਿੱਖਾਂ ਦਾ ਅਸਲ ਰਾਈਟ ਇਹੀ ਬਣਦਾ ਗਾ ਵੀ ਸਿੱਖਾਂ ਨੂੰ ਖੜਨਾ ਚਾਹੀਦਾ ਗਾ ਮੁਸਲਮਾਨਾਂ ਦੇ ਨਾਲ, ਕਿਉਂਕਿ ਉਹਨਾਂ ਨਾਲ ਧੱਕਾ ਹੋਇਆ। ਉਹਨਾਂ ਦੀ ਸੁਪਰੀਮ ਕੋਰਟ ਦੇ ਫੈਸਲੇ ਦੇ ਮੁਤਾਬਕ ਕੋਈ ਵੀ ਇਹ ਜਗ੍ਹਾ ਨੂੰ ਸਾਬਤ ਨਹੀਂ ਸੀ ਕਰ ਸਕਿਆ ਵੀ ਇਹ ਜਗ੍ਹਾ ਮੇਰੀ ਹੈ। ਉੱਥੇ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਸੀ। ਜਿਹੜੀ ਉੱਥੇ ਜਾ ਕੇ ਨਿਹੰਗਾਂ ਦੀ ਗੱਲ ਹੈਗੀ, ਜਿਹੜਾ ਕਹਿੰਦੇ ਨੇ ਵੀ ਨਿਹੰਗਾਂ ਨੇ ਜਾ ਕੇ ਉੱਥੇ ਹਵਨ ਕੀਤਾ ਜਾਂ ਉਹ ਕੀਤਾ, ਉਹ ਵੀ ਬਿਲਕੁਲ ਗਲਤ ਗੱਲ ਆ। ਸਿੱਖਾਂ ਦੇ ਵਿੱਚ ਆਕਰੋਸ਼ ਸੀ, 1857 ਦੇ ਵਿੱਚ ਤਾਂ ਵਿਦਰੋਹ ਹੀ ਹੋਇਆ ਸੀ। ਸਾਰੀ ਸਿੱਖਾਂ ਦੀ ਤਾਂ ਸਰਕਾਰ ਗਈ ਨੂੰ ਸਾਰੇ 9 ਸਾਲ ਹੋਏ ਸੀਗੇ ਉਦੋਂ। ਸਿੱਖਾਂ ਦਾ ਤਾਂ ਆਪਦਾ ਰਾਜ ਹੁੰਦਾ ਸੀ। ਉਦੋਂ ਸਿੱਖਾਂ 'ਚ ਗੁੱਸਾ ਸੀਗਾ ਬਹੁਤ ਜ਼ਿਆਦਾ। ਸਿੱਖ ਉਦੋਂ ਉੱਥੋਂ ਕਿਤੇ ਲੰਘਦੇ ਕਰਦੇ ਉੱਥੇ ਸਿੱਖ ਜ਼ਰੂਰ ਬੈਠ ਗਏ ਹੋਣਗੇ, ਉੱਥੇ ਝੰਡਾ ਗੱਡਤਾ ਹੋਊਗਾ, ਕਿਉਂਕਿ ਖਾਲਸੇ ਦੀ ਆਦਤ ਸੀ ਜਿੱਥੇ ਵੀ ਬੈਠਦਾ ਸੀ ਆਪਦੇ ਹੋਂਦ ਨੂੰ ਦਰਸਾਉਂਦਾ ਸੀ। ਪਰ ਮੈਂ ਇਹ ਗੱਲ ਨਹੀਂ ਮੰਨਦਾ ਵੀ ਉੱਥੇ ਸਿੱਖਾਂ ਨੇ ਜਾ ਕੇ ਜੀ ਉੱਥੇ ਸ਼੍ਰੀ ਰਾਮ ਲਿਖਿਆ ਹੋਊਗਾ ਜਾਂ ਉੱਥੇ ਸਿੱਖਾਂ ਨੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਜਾ ਕੇ ਕੋਈ ਹਵਨ ਕੀਤਾ ਜਾਂ ਕੋਈ ਜੱਗ ਕੀਤਾ। ਇਹ ਬਿਲਕੁਲ ਗਲਤ ਬਣਾਈ ਹੋਈ ਕਹਾਣੀ ਆ ਗਈ, ਕਿਉਂਕਿ ਉਸ ਵਕਤ ਤਾਂ ਸਿੱਖ ਬੜੇ ਗੁੱਸੇ ਦੇ ਵਿੱਚ ਸੀਗੇ, ਤਾਜ਼ਾ ਤਾਜ਼ਾ ਰਾਜ ਗਿਆ ਸੀ। ਤੇ ਉਹ ਰਾਜ ਜਾਣ ਦਾ ਕਾਰਨ ਵੀ ਜਿਹੜੇ ਭਾਰਤ ਦੇ ਵਿੱਚ ਬਾਕੀ ਦੇ ਜਿਹੜੇ ਹਿੰਦੂ ਰਾਜੇ ਸੀ, ਉਹ ਸਾਰਿਆਂ ਨੇ ਅੰਗਰੇਜ਼ ਸਰਕਾਰ ਦੀ ਹੈਲਪ ਕੀਤੀ ਸੀ ਸਿੱਖ ਰਾਜ ਜਾਣ ਦੇ ਵਿੱਚ। ਸਿੱਖਾਂ ਨੂੰ ਸਾਰਿਆਂ ਤੇ ਬਹੁਤ ਜ਼ਿਆਦਾ ਗੁੱਸਾ ਸੀ। ਹੋ ਸਕਦਾ ਸਿੱਖਾਂ ਨੇ ਉੱਥੇ, ਜੇ ਉੱਥੇ ਇਹ ਦੋ FIRਾਂ ਨੇਗੀਆਂ, ਇੱਕ FIR ਦੀ ਗੱਲ ਸਾਰੇ ਕਰਦੇ ਨੇ, ਜਿਹੜੀ ਦੂਜੀ FIR ਹੋਈ ਆ, ਦੂਜੀ FIR ਵੀ ਉੱਥੇ ਜਾ ਕੇ ਸਿੱਖਾਂ ਨੇ ਇੱਕ ਵਾਰ ਫੇਰ ਦੁਬਾਰੇ ਝੰਡੇ ਗੱਡੇ ਨੇ। ਉਹ ਜਿਹੜਾ ਸਾਹਮਣੇ ਗਰੇਵ ਯਾਰਡ ਹੈਗਾ ਗਾ, ਜਿਹੜਾ ਜਿੱਥੇ ਬਾਬਰੀ ਮਸਜਿਦ ਸੀ ਉਹਦੇ ਸਾਹਮਣੇ ਗਰੇਵ ਯਾਰਡ ਸੀਗਾ, ਜਿਹਨੂੰ ਆਪਾਂ ਕਬਰਾਂ ਕਹਿੰਦੇ ਆ, ਉਹ ਕਬਰਾਂ ਦੇ ਵਿੱਚ ਉੱਥੇ ਝੰਡਾ ਗੱਡਤਾ ਸੀ, ਉਹਦੇ ਵਿੱਚ ਵੀ FIR ਹੋਈ ਹੋਈ ਆ, ਉਹਦੀ ਕੋਈ ਗੱਲ ਨਹੀਂ ਕਰਦਾ।
ਉੱਥੇ ਵੀ ਹੋਈ ਸੀਗੀ FIR, ਕਿਉਂਕਿ ਸਿੱਖਾਂ ਨੇ ਆਪਣੀ ਹੋਂਦ ਨੂੰ ਦਰਸਾਉਣ ਦੀ ਖਾਤਰ ਜਗ੍ਹਾ ਜਗ੍ਹਾ ਇਹੋ ਜਿਹਾ ਉਦੋਂ ਇਹੋ ਜਿਹੇ ਕੰਮ ਕੀਤੇ ਨੇਗੇ, ਕਿਉਂਕਿ ਰਾਜ ਤਾਜ ਆ ਗਿਆ ਸੀ। ਗਰਜਾ ਸਿੰਘ ਬੂਟਾ ਸਿੰਘ ਵਾਲਾ, ਬੋਤਾ ਸਿੰਘ ਵਾਲਾ ਇਤਿਹਾਸ ਹੈਗਾ ਸਾਡੇ ਕੋਲੇ ਵੀ ਗਰਜਾ ਸਿੰਘ ਬੋਤਾ ਸਿੰਘ ਨੇ ਕੀ ਕੀਤਾ ਸੀ। ਬਿਲਕੁਲ ਇਹਦੇ ਤੇ ਜਥੇਦਾਰ ਜੀ ਨੂੰ ਆਪਦਾ ਸਟੈਂਡ ਸਪਸ਼ਟ ਕਰਨਾ ਚਾਹੀਦਾ। ਮੇਰੇ ਮੁਤਾਬਕ ਸਿੱਖਾਂ ਦਾ ਕੋਈ ਸਿੱਧਾ ਸੰਬੰਧ ਨਹੀਂ ਬਣਦਾ ਉੱਥੇ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਜਾਣ ਦਾ, ਜਿੱਥੇ ਮੂਰਤੀ ਦੇ ਵਿੱਚ ਜਾਨ ਪਾਈ ਜਾਣੀ ਆ, ਪੱਥਰ ਦੀ ਮੂਰਤੀ ਦੇ ਵਿੱਚ ਉੱਥੇ ਜਾਨ ਪਾਈ ਜਾਣੀ ਹੈਗੀ, ਉੱਥੇ ਜਾਣ ਦਾ ਸਿੱਖਾਂ ਦਾ ਕੋਈ ਨਹੀਂ ਬਣਦਾ। ਪਰ ਮੇਰੀ ਜਥੇਦਾਰ ਜੀ ਨੂੰ ਬੇਨਤੀ ਆ, ਜ਼ਰੂਰ ਆਪਣਾ ਸਟੈਂਡ ਸਪਸ਼ਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।